ਕਪੂਰਥਲਾ ਪੁਲਿਸ ਨੂੰ ਪਿੰਡ ਭਾਖੜੀਆਣਾ ਵਿਖੇ ਫਾਇਰਿੰਗ ਮਾਮਲੇ ਵਿੱਚ ਮਿਲੀ ਵੱਡੀ ਸਫ਼ਲਤਾ। ਐਸਐਸਪੀ ਕਪੂਰਥਲਾ ਮਾਨਯੋਗ ਗੌਰਵ ਤੁਰਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਪਿੰਡ ਭਾਖੜੀਆਣਾ ਵਿਖੇ ਨੌਂ ਸੱਤ ਪੱਚੀ ਨੂੰ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਚਾਲਕਾਂ ਵੱਲੋਂ ਫਾਇਰਿੰਗ ਕਰਕੇ ਪਰਮਜੀਤ ਸਿੰਘ ਪੁੱਤਰ ਤਾਰਾ ਸਿੰਘ ਵਾਸੀ ਭਾਖੜੀਆਣਾ ਨੂੰ ਮਾਰ ਦੇਣ ਦੀ ਨੀਅਤ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਪੂਰਥਲਾ ਪੁਲਿਸ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਬੱਤੀ ਬੋਰ ਪਿਸਟਲ, ਚਾਰ ਜਿੰਦਾ ਰੌਂਦ, ਵਾਰਦਾਤ ਸਮੇਂ ਵਰਤਿਆ ਹੋਇਆ ਮੋਟਰਸਾਈਕਲ ਤੇ ਚਾਰ ਮੋਬਾਈਲ ਫੋਨ ਬਰਾਮਦ ਕੀਤੇ ਗਏ।
ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਨੌਂ ਸੱਤ ਦੋ ਹਜ਼ਾਰ ਪੱਚੀ ਨੂੰ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਅ, ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਤੇ ਕੇਸ ਨੂੰ ਟਰੇਸ ਕੀਤਾ ਗਿਆ। ਨੌਂ ਜੁਲਾਈ ਨੂੰ ਤਕਰੀਬਨ ਸ਼ਾਮੀ ਸੱਤ ਵਜੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮੋਟਰਸਾਈਕਲ ਦੇ ਉੱਤੇ ਦੋ ਅਣ- ਅਣਪਛਾਤੇ ਨੌਜਵਾਨਾਂ ਵੱਲੋਂ ਪਿਸਤੌਲ ਤੋਂ ਜਿਹੜੀ ਫਾਇਰਿੰਗ ਕੀਤੀ ਗਈ ਹੈ, ਦੋ ਸ਼ਾਟ ਫਾਇਰ ਕੀਤੇ ਗਏ ਸੀ, ਜਿਹਦੇ ਵਿੱਚੋਂ ਇੱਕ ਸ਼ਾਟ ਇੱਕ ਪਰਮਜੀਤ ਸਿੰਘ ਹੈਗੇ ਭਾਖੜੀਵਾਲ ਪਿੰਡ ਦੇ, ਥਾਣਾ ਰਾਵਲਪਿੰਡੀ, ਅ, ਉਹਨਾਂ ਦੇ ਇੱਕ ਪੱਟ 'ਚ ਗੋਲੀ ਵੱਜੀ ਸੀ ਤੇ ਉਹਨਾਂ ਨੂੰ ਇੰਜਰ ਕਰਕੇ, ਸੀਰੀਅਸਲੀ ਇੰਜਰ ਕਰਕੇ ਜਿਹੜਾ ਮੌਕੇ ਤੋਂ ਦੋਵੇਂ ਮੋਟਰਸਾਈਕਲ ਸਵਾਰ ਫਰਾਰ ਹੋ ਗਏ ਸੀ। ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਜਿਹੜੇ ਅ, ਪਹੁੰਚੇ ਹਨ ਤੇ ਸਟੇਟਮੈਂਟ ਰਿਕਾਰਡ ਕਰਕੇ ਅਟੈਂਪਟ ਟੂ ਮਰਡਰ ਅਤੇ ਆਰਮਸ ਐਕਟ ਅਤੇ ਹੋਰ ਸਖਤ ਧਾਰਾਵਾਂ ਤਹਿਤ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਹੈ। ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਵੱਖ-ਵੱਖ ਟੀਮਾਂ ਜਿਹੜੀਆਂ ਅ, ਪੁਲਿਸ ਵੱਲੋਂ ਬਣਾਈਆਂ ਗਈਆਂ, ਜਿਹਦੇ ਵਿੱਚ ਐਸਪੀ ਡੀ ਸਾਹਿਬ, ਐਸਪੀ ਫਗਵਾੜਾ ਸਾਹਿਬ, ਡੀਐਸਪੀ ਡੀ, ਡੀਐਸਪੀ ਫਗਵਾੜਾ ਸਾਹਿਬ, ਐਸਐਚਓ ਰਾਵਲਪਿੰਡੀ ਅਤੇ ਇੰਚਾਰਜ ਸੀਆਈਏ ਕਪੂਰਥਲਾ ਅਤੇ ਫਗਵਾੜਾ ਵੱਲੋਂ ਵੱਖ-ਵੱਖ ਟੀਮਾਂ ਫਾਰਵਰਡ ਤੇ ਬੈਕਵਰਡ ਲਿੰਕੇਜਸ ਤੇ ਜਿਹੜਾ ਲਗਾਤਾਰ ਵਿੱਚ ਕੰਮ ਕੀਤਾ ਸੀ। ਅ, ਜਿਹੜੇ ਅਮ, ਜਿਹੜੇ ਮੋਟਰਸਾਈਕਲ ਸਵਾਰ ਅਣਪਛਾਤੇ ਸੀ, ਉਹਨਾਂ ਦੀ ਸ਼ਨਾਖਤ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਟੀਮ ਨੂੰ ਇੱਕ ਵੱਡੀ ਲੀਡ ਮਿਲੀ, ਜਿਹਦੇ ਤੇ ਕੰਮ ਕਰਦੇ ਹੋਏ ਤਕਰੀਬਨ ਸੌ ਸਵਾ ਸੌ ਕਿਲੋਮੀਟਰ ਜਿਹੜੇ ਸ਼ੂਟਰਾਂ ਨੂੰ ਫੋਲੋ ਕਰਦੇ ਕਰਦੇ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ, ਜਿਹਦੇ ਵਿੱਚ ਅ, ਜਿਹੜੇ ਚਾਰ ਦੋਸ਼ੀ ਹੈਗੇ ਆ, ਕੱਲ੍ਹ ਦੇ ਦਿਨ ਸਤਾਰਾਂ ਜੁਲਾਈ ਨੂੰ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਹਨ। ਇਹਨਾਂ ਦਾ ਨਾਮ ਹੈਗਾ ਦਮਨਪ੍ਰੀਤ ਸਿੰਘ, ਇਹ ਗੋਲਵੜ ਤਰਨਤਾਰਨ ਦੇ ਰਹਿਣ ਵਾਲੇ ਹੈ। ਪਰਮਿੰਦਰ ਸਿੰਘ ਉਰਫ ਰਾਜਾ, ਇਹ ਸੁਲਤਾਨਵਿੰਡ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਗੁਰਜੀਤ ਸਿੰਘ ਜੀਤਾ, ਜੋ ਕਿ ਚਾਟੀਵਿੰਡ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ, ਅਤੇ ਮਲਕ ਸਿੰਘ ਅ, ਜੋ ਕਿ ਚਾਟੀਵਿੰਡ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਇਹ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਗਏ ਹਨ। ਇਹਨਾਂ ਦੀ ਪੁੱਛਗਿੱਛ ਦੌਰਾਨ ਅ, ਜਿਹੜਾ ਇਹ ਗੱਲ ਸਾਹਮਣੇ ਆਈ ਹੈ ਕਿ ਮੌਕੇ ਦੇ ਉੱਤੇ ਦਮਨਪ੍ਰੀਤ ਸਿੰਘ ਅਤੇ ਪਰਮਿੰਦਰ ਸਿੰਘ ਉਰਫ ਰਾਜਾ, ਇਹ ਦੋ ਜਣੇ ਮੋਟਰਸਾਈਕਲ ਤੇ ਆਏ ਸਨ ਤੇ ਜਿਹੜਾ ਰਾਜਾ ਹੈ ਉਹਨੇ ਇਸ ਪਿਸਤੌਲ ਤੋਂ ਜਿਹੜਾ ਅ, ਜਿਹੜਾ ਫਾਇਰ ਕੀਤਾ ਸੀ, ਜੋ ਕਿ ਪਰਮਜੀਤ ਜੀ ਦੇ ਪੱਟ 'ਚ ਗੋਲੀ ਵੱਜੀ ਸੀ।
ਇਹਨਾਂ ਦੀ ਅ, ਪੁੱਛਗਿੱਛ ਦੌਰਾਨ ਜਿਹੜਾ ਅ, ਵਾਰਦਾਤ ਦੇ ਵਿੱਚ ਵਰਤਿਆ ਗਿਆ ਵੈਪਨ ਹੈ, ਉਹ ਵੀ ਰਿਕਵਰ ਕੀਤਾ ਗਿਆ, ਸਮੇਤ ਚਾਰ ਜ਼ਿੰਦਾ ਰੌਂਦ। ਅ, ਜਿਹੜਾ ਗੁਰਜੀਤ ਸਿੰਘ ਹੈਗਾ ਹੈ, ਉਹ ਵੀ ਇਹਨਾਂ ਦੇ ਨਾਲ ਆਇਆ ਸੀ, ਪਰ ਇਹ ਐਜ਼ ਅ ਬੈਕਅਪ ਜਿਹੜਾ ਖੜ ਗਿਆ ਸੀਗਾ ਪਿੱਛੇ ਤੇ ਮੌਕੇ ਤੇ ਇਕੱਲੇ ਦੋ ਹੀ ਲੋਕ ਆਏ ਸੀਗੇ। ਇਹਦੇ ਨਾਲ ਜਿਹੜਾ ਮਲਕ ਸਿੰਘ ਹੈ, ਉਹਦਾ ਵੀ ਇਸ ਵਾਰਦਾਤ ਦੇ ਵਿੱਚ ਰੋਲ ਹੈਗਾ। ਮਲਕ ਸਿੰਘ ਅ, ਤਕਰੀਬਨ ਇੱਕ ਮਹੀਨਾ ਪਹਿਲਾਂ ਜਿਹੜੇ ਪਰਮਜੀਤ ਸਿੰਘ ਇਸ ਪਿੰਡ 'ਚ ਆ ਕੇ ਇਹਨਾਂ ਦੀ ਰੈਕੀ ਵੀ ਕਰਕੇ ਗਿਆ ਸੀਗਾ। ਜੋ ਸਾਨੂੰ ਅ, ਇਹਦਾ ਅ, ਜਿਹੜਾ ਰੰਜਿਸ਼ ਲੱਗ ਰਹੀ ਹੈਗੀ ਹੈ, ਪਿੰਡ ਦੇ ਵਿੱਚ ਅ, ਪਰਮਜੀਤ ਸਿੰਘ ਜੀ ਦੀ ਪਹਿਲਾਂ ਵੀ ਅ, ਜਿਹੜੀ ਪ੍ਰਾਪਰਟੀ ਨੂੰ ਲੈ ਕੇ ਤੇ ਹੋਰ ਜਿਹੜੀ ਅ, ਲੜਾਈ ਝਗੜੇ ਨੂੰ ਲੈ ਕੇ ਰੰਜਿਸ਼ ਚੱਲਦੀ ਸੀ ਤੇ ਸਾਡੇ ਕੋਲ ਕ੍ਰੈਡੀਬਲ ਲੀਡਸ ਹੈਗੇ ਹੈ ਕਿ ਫੋਰਨ ਬੇਸਡ ਜਿਹੜੇ ਇਹਨਾਂ ਦੇ ਅ, ਹੈਗੇ ਆ ਲੋਕ, ਉਹਨਾਂ ਨੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ। ਤਫਤੀਸ਼ ਦੌਰਾਨ ਅਸੀਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰ ਲਈ ਹੈਗੀ ਹੈ ਤੇ ਉਹਨਾਂ ਦੇ ਉੱਤੇ ਵੀ ਤੇ ਉਹਨਾਂ ਦੇ ਨਾਲ ਜੋ ਵੀ ਰਲੇ ਹੋਏ ਹੈਗੇ ਆ, ਉਹਨਾਂ ਦੇ ਫੈਮਿਲੀ ਮੈਂਬਰਸ, ਉਹਨਾਂ ਦੇ ਫਰੈਂਡਸ, ਜੋ ਵੀ ਇਸ ਵਾਰਦਾਤ 'ਚ ਜਿਹੜੇ ਰਲੇ ਹੋਏ ਹਨ, ਉਹਨਾਂ ਨੂੰ ਅਸੀਂ ਮੁਕੱਦਮੇ 'ਚ ਨਾਮਜ਼ਦ ਕਰਕੇ ਉਹਨਾਂ ਉਹਨਾਂ ਦੇ ਉੱਤੇ ਵੀ ਸਖਤ ਕਾਰਵਾਈ ਅਸੀਂ ਕਰਾਂਗੇ। ਜਿਹੜਾ ਰਿਕਵਰੀ ਦੀ ਗੱਲ ਕਰੀਏ ਤੇ ਅ, ਦੋਸ਼ੀਆਂ ਕੋਲੋਂ ਇੱਕ ਪਿਸਤੌਲ ਬੱਤੀ ਬੋਰ, ਚਾਰ ਜਿਹੜੇ ਜ- ਜਿੰਦਾ ਰੌਂਦ, ਇੱਕ ਮੋਟਰਸਾਈਕਲ ਦੇ- ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ ਅਤੇ ਚਾਰ ਮੋਬਾਈਲ ਫੋਨ ਅ, ਇਹਨਾਂ ਤੋਂ ਰਿਕਵਰ ਹੋਏ ਹਨ। ਇਹਨਾਂ ਦਾ ਜਿਹੜਾ ਫੋਰੈਂਸਿਕ ਐਨਾਲਿਸਿਸ ਕਰਾਇਆ ਜਾ ਰਿਹਾ ਹੈ ਤਾਂ ਜੋ ਪ੍ਰੋਪਰ ਮੁਕੱਦਮੇ ਦੇ ਨਾਲ ਜਿਹੜੀ ਐਵੀਡੈਂਸ ਆਪਾਂ ਜੋੜ ਸਕੀਏ।